ਉਸ ਪੁਆਇੰਟ ਆਫ ਵਿਊ ਨਾਲ ਘੁੰਮਣ ਜਾਣਾ ਹੋਣ ਕਰਕੇ ਸਬੱਬ ਨਾਲ ਮੈਂ ਜਰਮਨੀ ਗਿਆ ਹੋਇਆ ਸੀ। ਉੱਥੇ ਮੇਰਾ ਸਵੇਰੇ 6:20 ਤੇ ਟ੍ਰੇਨ ਐਕਸੀਡੈਂਟ ਹੋ ਗਿਆ। ਦੋਨੇ ਲੈਗਸ ਅੰਪਿਊਟ ਹੋ ਗਈਆਂ, ਹੈਡ ਇੰਜਰੀ ਜਾਂ ਬਾਡੀ ਤੇ ਇੰਜਰੀ ਜਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਾਡੀ ਦਾ। ਇੱਕ ਫਰਸਟ੍ਰੇਸ਼ਨ ਬਹੁਤ ਮਾਈਂਡ 'ਚ ਸੀ ਮੇਰੇ ਕਿ ਮੈਂ ਹੁਣ ਖੜਾ ਹੀ ਨਹੀਂ ਹੋ ਸਕਦਾ, ਮੈਂ ਹੁਣ ਚੱਲ ਨਹੀਂ ਸਕਦਾ, ਮੈਂ ਹੁਣ ਤੁਰ ਨਹੀਂ ਸਕਦਾ, ਤੇ ਉਸ ਲਈ ਮਰਨ ਨੂੰ ਵੀ ਜੀ ਕਰਦਾ ਸੀ। ਇੱਦਾਂ ਲੱਗਦਾ ਸੀ ਮੇਰੇ ਕੋਲ ਬਚਿਆ ਕੁਛ ਨਹੀਂ। ਉਸ ਵੇਲੇ ਬ੍ਰਦਰ ਨੇ ਸਹਾਰਾ ਲਾ ਕੇ, ਮੋਟੀਵੇਟ ਕਰਕੇ ਮੈਨੂੰ ਸਕੂਲਾਂ 'ਚ ਲਿਆਂਦਾ, ਮੈਨੂੰ ਬਚਪਨ 'ਚ ਲਿਆਂਦਾ, ਮੈਨੂੰ ਉਸ ਕ੍ਰਾਈਟੀਰੀਏ 'ਚ ਲਿਆਂਦਾ ਜਿੱਥੋਂ ਮੈਂ ਨਿਕਲ ਕੇ ਗਿਆ ਸੀ, ਉਸ ਪ੍ਰੋਸੈਸ 'ਚ ਪਾਇਆ ਤੇ ਉਹ ਪ੍ਰੋਸੈਸ ਜਿਹੜਾ ਹੈਗਾ ਮੈਨੂੰ ਬਾਹਰ ਲੈ ਕੇ ਆਇਆ ਅਲਟੀਮੇਟਲੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਕਿਸਮਤ ਕਈ ਵਾਰ ਨਖਰੇ ਬਹੁਤ ਕਰਦੀ ਹੈ, ਪਰ ਨਖਰੇ ਕਰਨ ਵਾਲੀ ਕਿਸਮਤ ਨੂੰ ਮੂੰਹ ਮੋੜਨਾ ਪੈ ਜਾਂਦਾ ਹੈ। ਜ਼ਿੰਦਗੀ ਦੀ ਜੰਗ ਹਾਰਨ ਵਾਲੇ ਲੋਕਾਂ ਦੇ ਲਈ ਅੱਜ ਤੁਹਾਨੂੰ ਇੱਕ ਇਹੋ ਜਿਹੀ ਸ਼ਖਸੀਅਤ ਦੇ ਨਾਲ ਮਿਲਾਵਾਂਗੇ, ਜਿਹੜੇ ਪੰਜਾਬ ਦੇ ਲਗਭਗ 7 ਦੀ ਜ਼ਿਲ੍ਹਿਆਂ ਦੇ ਵਿੱਚ ਬੱਚਿਆਂ ਨੂੰ ਨਵੋਦਿਆ ਦੀ ਫ੍ਰੀ ਦੇ ਵਿੱਚ ਤਿਆਰੀ ਕਰਾਉਂਦੇ ਨੇ ਤੇ ਉਹਨਾਂ ਦਾ ਸਾਰਾ ਖਰਚਾ ਚੱਕਦੇ ਨੇ। ਮੇਰੇ ਨਾਲ ਚੰਡੀਗੜ੍ਹ ਪੁਲਿਸ ਦੇ ਇੰਸਪੈਕਟਰ ਰਾਮਦਿਆਲ ਜੀ ਮੌਜੂਦ ਹੈ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ, thank you Manish ji, thank you very much.
Sir, ਇਹ ਪੂਰਾ ਕਿੱਥੋਂ ਸਟਾਰਟ ਹੁੰਦਾ ਹੈ ਸਰ? ਲਗਭਗ ਤੁਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਬੱਚਿਆਂ ਨੂੰ ਤਿਆਰੀ ਕਰਾ ਰਹੇ ਹੋ ਨਵੋਦਿਆ ਟੈਸਟ ਦੀ।
ਇਹ ਬੇਸਿਕਲੀ 2000 ਸਨ ਚੋਂ ਸਟਾਰਟ ਹੁੰਦਾ ਹੈ ਔਰ ਐਕਸੀਡੈਂਟ ਮੇਰਾ ਹੋ ਜਾਂਦਾ। ਮੈਂ ਯੂਨਾਈਟਿਡ ਨੇਸ਼ਨ ਚ ਜੌਬ ਕਰਦਾ ਸੀਗਾ ਉਸ ਵੇਲੇ ਤੇ ਉਹ ਐਕਸੀਡੈਂਟ ਕਰਕੇ ਇਹ ਸਟਾਰਟ ਹੁੰਦਾ ਹੈ ਤੇ ਸਟਾਰਟ ਹੁੰਦਾ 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 ਇਹ ਆਪਣਾਪਨ ਲੱਭਦਾ ਲੱਭਦਾ, ਆਪਣਾ ਵਿਰਾਗ, ਆਪਣਾ ਪ੍ਰੇਮ, ਦਇਆ ਲੱਭਦਾ ਲੱਭਦਾ ਇਹ ਰਾਮਦਿਆਲ ਸਕੂਲਾਂ ਦੇ ਵਿੱਚ ਅੱਜ ਵੀ ਬੈਠੇ ਰਾਮਦਿਆਲਾਂ ਨੂੰ ਲੱਭਦਾ ਲੱਭਦਾ ਇਹ ਪ੍ਰੋਗਰਾਮ ਨਿਕਲਦੇ ਜਾਂਦੇ ਆ।
ਸਰ, ਲਗਭਗ ਤੁਸੀਂ ਪੰਜਾਬ ਦੇ 9 ਜ਼ਿਲ੍ਹਿਆਂ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਹੋ। ਜਦੋਂ ਸਰ ਤੁਸੀਂ ਜਾਂਦੇ ਹੋ ਤਾਂ ਕਿਸ ਤਰ੍ਹਾਂ ਦੀ ਫੀਲਿੰਗਸ ਸਰ ਆਉਂਦੀ ਹੈ?
ਹਾਂ, ਬਹੁਤ ਫੈਂਟੈਸਟਿਕ ਡਿਫਰੈਂਟ ਕੁਐਸਚਨ ਹੈ ਤੁਹਾਡਾ ਔਰ feeling, I suppose I am of the opinion ਕਿ ਇਹ ਜਿਹੜੇ ਇਮੋਸ਼ਨਸ ਨੇ ਨਾ, ਇਹਨਾਂ ਨੂੰ ਫੀਲ ਕੀਤਾ ਜਾਂਦਾ ਹੈ। ਇਹ ਫੀਲ ਤੋਂ ਬਾਅਦ ਰਿਐਕਟ ਬਾਡੀ ਕਰਦੀ ਆ ਜਦੋਂ ਵੀ ਕੋਈ ਇਮੋਸ਼ਨ ਤੁਹਾਡੇ ਜਨਰੇਟ ਹੁੰਦਾ ਮਾਈਂਡ 'ਚ। ਮੈਂ ਇਸ ਤੇ ਥੋੜਾ ਡੂੰਘਾ ਜਾਣਾ ਚਾਹੁੰਦਾ ਜਾਂ ਜਾਂਦਾ ਹੈ ਕਿ emotions are the fuel of life.
ਇਮੋਸ਼ਨਸ ਹੀ ਤੁਹਾਨੂੰ ਜਿੰਦਾ ਰੱਖਦੇ ਨੇ, ਤੋਰਦੇ ਨੇ, ਤੁਹਾਨੂੰ ਕਹਿ ਲਓ ਕਿ ਇਫੈਕਟ ਕਰਦੇ ਨੇ ਡਾਇਰੈਕਟਲੀ। ਸ਼ਾਇਦ ਇਹ ਕੁਦਰਤ ਦਾ ਬਹੁਤ ਵੱਡਾ ਵਰਦਾਨ ਹੈ ਤੁਹਾਡੇ ਅੰਦਰ ਹਰ ਇੱਕ ਹਿਊਮਨ ਜਾਂ ਕਹਿ ਲਓ ਹਰ ਇੱਕ ਲਿਵਿੰਗ ਕ੍ਰੀਚਰ ਦੇ ਅੰਦਰ ਪੈਕ ਹੋ ਕੇ ਆਇਆ, ਜਿਹੜਾ ਕਿ ਓਰੀਜਨਲ ਹੈ, ਔਰ ਉਸ ਦੇ ਸਹਾਰੇ, ਉਸ ਦੇ ਕਰਕੇ, ਉਸ ਦੀ ਵਜ੍ਹਾ ਨਾਲ ਇਹ ਸੰਸਾਰ ਸ਼ਾਇਦ ਸਿੱਧਾ ਕਮਿਊਨੀਕੇਟ ਕਰ ਰਿਹਾ ਪੂਰੇ ਕੋਸਮੋਸ ਨਾਲ, ਪੂਰੇ ਆਲਮਾਈਟੀ ਦਾ। ਇਹ ਪ੍ਰੋਸੀਜਰ ਹੈ ਕਿ ਪਹਿਲਾਂ ਇਨੀਸ਼ੀਅਲ ਸਟੇਜ ਤੇ you have to generate, you have to ਕਈ ਵਾਰੀ ਤੁਹਾਡਾ ਵਸ ਵੀ ਨਹੀਂ ਹੁੰਦਾ ਇਮੋਸ਼ਨ ਦੇ ਜਨਰੇਟ ਤੇ, ਪਰ ਫਿਰ ਵੀ ਉਹਨੂੰ ਫੇਸ ਕਰਦੇ ਹੋ ਔਰ ਉਹ ਫੀਲਿੰਗ ਜਿਹੜੀ ਆਉਂਦੀ ਹੈ, ਉਹਦੇ ਕਨਸੀਕੁਐਂਸਸ, ਰਿਜ਼ਲਟ ਐਕਸ਼ਨ ਤੋਂ ਬਾਅਦ ਤੁਹਾਨੂੰ ਮਿਲਦੇ ਆ। ਤੇ ਮੈਂ ਇਹ ਜਿਹੜਾ ਫੀਲਿੰਗ ਲੈ ਕੇ ਜਾਂਦਾ ਹੈ ਜਾਂ ਫੀਲਿੰਗ ਲੈਂਦਾ ਹੈ ਇਸ ਕੰਮ ਦੇ ਵਿੱਚ, ਉਹ ਇਹੀ ਫੀਲਿੰਗ ਲੈਂਦਾ ਕਿ ਰਾਮਦਿਆਲ ਨੇ ਇਹ ਸਾਰੇ ਆਪਣੇ ਉੱਠ ਰਹੇ ਨੇ, ਰਾਮਦਿਆਲ ਵਾਂਗੂ ਗਰੀਬੀ ਚੋਂ ਨਿਕਲਣਾ ਚਾਹੁੰਦੇ ਨੇ ਔਰ ਉਹਨਾਂ ਕੋਲੇ ਉਹ ਸਹਾਰਾ ਜੇ ਲੱਗ ਜਾਵੇ, ਥੋੜਾ ਬਹੁਤਾ ਉਹਨਾਂ ਨੂੰ ਮੋਟੀਵੇਸ਼ਨ ਮਿਲ ਜਾਏ, ਉਹਨਾਂ ਨੂੰ ਇੱਕ ਤਰੀਕੇ ਨਾਲ ਥੋੜੀ ਬਹੁਤੀ ਹੈਲਪ ਮਿਲ ਜਾਏ ਤੇ ਉਹ ਰਾਮਦਿਆਲ ਵਾਂਗੂ ਉੱਠ ਸਕਦੇ ਨੇ। ਤੇ ਇਹ ਫੀਲਿੰਗ ਇਸ ਲਈ ਨਹੀਂ ਮੈਂ ਕਿ ਮੈਂ ਉਹਨਾਂ ਦੀ ਮਦਦ ਕਰਨ ਜਾ ਰਿਹਾ ਜਾਂ ਮੈਨੂੰ ਇਦਾਂ ਲੱਗਦਾ ਨਹੀਂ ਹੈ, ਮੈਨੂੰ ਇਦਾਂ ਲੱਗਦਾ ਕਿ ਮੈਂ ਅਲਟੀਮੇਟਲੀ ਰਾਮਦਿਆਲ ਦੇ ਇਮੋਸ਼ਨਸ ਨੂੰ ਜਦੋਂ ਉੱਥੇ ਭੁਗਤ ਗਿਆਨ ਚ ਆਪਣੇ ਐਕਸ਼ਨਸ ਦੇ ਵਿੱਚ ਜਾਂ ਆਪਣੇ ਕਰਮ ਦੇ ਵਿੱਚ ਲਿਆਉਣਾ ਹੈ ਤੇ ਰਿਬਾਊਂਡ ਹੋ ਕੇ ਜੋ ਮੈਨੂੰ ਮਿਲਦਾ ਹੈ, ਜੋ ਕਨਸੀਕੁਐਂਸਸ ਚ ਰਿਸੀਵ ਹੁੰਦਾ ਹੈ, very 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 valuable. ਉਹ ਜਿਹੜਾ ਆਨੰਦ ਆ ਉਸ ਦਾ, ਜਦੋਂ ਮੈਂ ਥੋੜਾ ਜਿਹਾ ਵੀ ਉਹਨਾਂ ਲਈ ਸੋਚਦਾ, ਮੈਨੂੰ ਉਹ ਹਿਊਜ ਕਹਿ ਲਓ ਬਹੁਤ ਅੱਛੀ ਰੂਪ ਚ, ਬਹੁਤ ਵੱਡੇ ਰੂਪ ਚ ਮੈਨੂੰ ਮਿਲਦਾ, ਉਸ ਦਾ ਲਾਲਚ ਹੈ ਮੈਨੂੰ।
ਸਰ, ਗੱਲ ਕਰੀ ਜਾਵੇ ਐਕਸੀਡੈਂਟ ਦੀ, ਐਕਸੀਡੈਂਟ ਕਦੋਂ ਹੋਇਆ ਤੇ ਕਿੱਥੇ ਹੋਇਆ ਸਰ? ਐਕਸੀਡੈਂਟ ਤੋਂ ਬਾਅਦ ਲਾਈਫ ਕਿਸ ਤਰ੍ਹਾਂ ਦੀ ਤੁਹਾਡੀ ਹੋ ਗਈ ਸੀ ਸਰ?
ਬੇਸਿਕਲੀ ਐਕਸੀਡੈਂਟ ਮੇਰਾ ਜਰਮਨੀ 'ਚ ਹੋਇਆ ਸੀਗਾ। ਮੈਂ ਕੋਸੋਵੋ ਦੇ ਵਿੱਚ ਜੌਬ ਕਰਦਾ ਸੀਗਾ। Kosovo United Nation peace keeping mission ਸੀਗਾ ਮੇਰਾ, that was called UNMIK, that was United Nation Mission in Kosovo. ਉਹ ਇੰਟਰਮ ਐਡਮਿਨਿਸਟ੍ਰੇਸ਼ਨ ਚਲਾਉਂਦਾ ਸੀ ਯੂਐਨ ਉਥੇ। ਵਾਰ ਤੋਂ ਬਾਅਦ administration he we were doing policing there. All civil concern ਜਾਂ civil administration was also in the hands of United Nation. ਉਸ ਤੋਂ ਬਾਅਦ ਉਹ ਮਿਸ਼ਨ ਮੋਨੀਟਰਿੰਗ ਤੇ ਗਿਆ ਜਾਂ ਹੁਣ ਉਹ ਕੰਟਰੀ ਵੀ ਬਣ ਗਿਆ ਕੋਸੋਵੋ, ਬਾਅਦ ਦੇ ਵਿੱਚ ਡਿਕਲੇਅਰ ਹੋਇਆ। ਬਟ ਅਸੀਂ ਇਨੀਸ਼ੀਅਲ ਸਟੇਜ ਤੇ ਗਏ ਸੀ when the war was there. ਉਹ ਉੱਥੇ ਜੌਬ ਸੀ, ਜੌਬ ਦੇ ਵਿੱਚ ਕਰਦੇ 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 ਬੜੀਆਂ ਛੁੱਟੀਆਂ ਵਗੈਰਾ ਮਿਲਦੀਆਂ ਸੀ ਤੇ ਮੈਂ ਜਰਮਨੀ, ਆਸਟਰੀਆ, ਇਹ ਕਈ ਯੂਰਪ ਦੇ ਕੰਟਰੀਆਂ ਦੇ ਵਿੱਚ ਵਿਜ਼ਿਟ ਕਰਦਾ ਸੀ, ਕਿਉਂਕਿ ਲੋਕ ਮੇਰੇ ਦੋਸਤ ਜਾਂ ਹੋਰ ਰਿਲੇਟਿਵ ਵਾਕਬ ਲੋਕ ਉੱਥੇ ਰਹਿੰਦੇ ਆ। ਮੈਂ ਬਿਲੋਂਗ ਕਰਦਾ ਹੁਸ਼ਿਆਰਪੁਰ ਨੂੰ ਤੇ ਉਹ ਸਾਡੇ ਦੁਆਬੇ ਦੇ ਬਹੁਤ ਲੋਕ ਫੋਰਨ 'ਚ ਨੇ। ਉਸ ਪੁਆਇੰਟ ਆਫ ਵਿਊ ਨਾਲ ਘੁੰਮਣ ਜਾਣਾ ਹੋਣ ਕਰਕੇ ਸਬੱਬ ਨਾਲ ਮੈਂ ਜਰਮਨੀ ਗਿਆ ਹੋਇਆ ਸੀ। ਉੱਥੇ ਮੇਰਾ ਸਵੇਰੇ 6:20 ਤੇ ਟ੍ਰੇਨ ਐਕਸੀਡੈਂਟ ਹੋ ਗਿਆ ਸੀ ਔਰ ਦੋਨੇ ਲੈਗਸ ਐਮਪਿਊਟ ਹੋ ਗਈਆਂ, ਹੈਡ ਇੰਜਰੀ ਜਾਂ ਬਾਡੀ ਤੇ ਇੰਜਰੀ ਜਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਾਡੀ ਦਾ। ਬਟ ਉਸ ਐਕਸੀਡੈਂਟ ਨੇ ਮੇਰੇ ਨੇ ਯੂ ਟਰਨ ਮੇਰੀ ਲਾਈਫ ਦਾ, ਕਿ ਇੱਕ ਬੱਚਾ ਗਰੀਬੀ ਚੋਂ ਪੜ੍ਹ ਕੇ, ਦੇਖ ਕੇ, ਭੁਗਤ ਕੇ UN ਤੱਕ ਪਹੁੰਚਿਆ because of education. ਸਿਰਫ ਪੜ੍ਹਾਈ ਜਿਹਨੂੰ ਕਹਿੰਦੇ ਆ ਆਪਾਂ, ਵਿੱਦਿਆ ਕਹਿੰਦੇ ਆ, ਬੜੇ ਇਹਦੇ ਨਾਂ ਗਿਆਨ ਵੀ ਰੱਖਦੇ ਆ, ਬਟ ਬੇਸਿਕਲੀ ਉਸ ਐਜੂਕੇਸ਼ਨ ਨੇ ਮੈਨੂੰ ਉਸ ਸਿਨੈਰੀਓ ਚੋਂ ਕੱਢਿਆ ਔਰ ਮੈਂ UN ਤੱਕ ਜਾ ਸਕਿਆ because of education. UN ਦੁਨੀਆ ਦੀ ਸਭ ਤੋਂ ਵੱਡੀ ਪੰਚਾਇਤ ਹੈ ਅੱਜ ਤੱਕ ਦੀ ਔਰ ਉਸ ਵਜ੍ਹਾ ਜਿਹਨੂੰ ਕਹਿ ਸਕਦੇ ਹਾਂ ਜਾਂ ਉਹ ਕਰਮ ਜਿਹੜਾ ਕਹਿ ਸਕਦੇ ਹਾਂ, ਐਜੂਕੇਸ਼ਨ ਨੇ ਮੈਨੂੰ ਇਹ ਸਹਾਰਾ, ਇਹ ਰੁਤਬਾ, ਇਹ ਪੈਸ਼ਨ ਜਾਂ ਇਹ ਕਹਿ ਲਓ ਕਿ ਇਹ ਮੌਕਾ ਦਿੱਤਾ। ਤੇ ਮੈਂ ਉੱਥੇ ਐਕਸੀਡੈਂਟ ਹੋਣ ਕਰਕੇ, ਸਾਰਾ ਕੁਝ ਲੂਜ਼ ਕਰਨ ਕਰਕੇ ਮੈਂ ਦੁਬਾਰਾ ਫਿਰ ਪਿੰਡ, ਘਰ, ਉਸ ਮਾਹੌਲ 'ਚ ਆਇਆ ਜਿੱਥੋਂ ਮੈਂ ਸ਼ੁਰੂ ਕੀਤਾ ਸੀ। I was supposing I have lost everything. So ਉਹ ਐਕਸੀਡੈਂਟ ਇੱਕ ਵਜ੍ਹਾ ਸੀ, ਇੱਕ ਕਾਰਨ ਸੀ ਜਿਹਦੇ ਕਰਕੇ ਮੈਂ ਜ਼ੀਰੋ ਤੇ ਆ ਗਿਆ।
ਸਪੋਰਟਸਮੈਨ ਵੀ ਸਰ ਤੁਸੀਂ ਰਹੇ ਹੋ, ਕਬੱਡੀ ਖੇਡਦੇ ਰਹੇ ਹੋ ਸਰ। ਆਫਟਰ ਐਕਸੀਡੈਂਟ ਸਰ ਕਿਸ ਤਰ੍ਹਾਂ ਦਾ, ਮਤਲਬ ਸਿਚੁਏਸ਼ਨ ਕਿਹੋ ਜਿਹੀ ਰਹਿ ਗਈ ਹੈ ਲਾਈਫ ਦੇ ਵਿੱਚ ਸਰ? ਲੋਕਾਂ ਨੂੰ ਇੱਕ ਮੈਸੇਜ ਦਿਓ ਕਿਤੇ ਨਾ ਕਿਤੇ।
ਨਹੀਂ, ਮੈਸੇਜ ਵਾਲਾ ਮਸਲਾ ਵੀ ਨਹੀਂ ਹੈ, ਬਟ ਮੈਂ ਸਪੋਰਟਸਮੈਨ ਰਿਹਾ, ਕਬੱਡੀ ਖੇਡਦਾ ਰਿਹਾ। ਮੇਰੀ ਲੱਤ ਜਿਹੜੀ ਕੱਟੀ ਗਈ, ਟੁੱਟ ਗਈ ਸੀ ਕਬੱਡੀ ਖੇਡਦੇ ਦੀ। ਫਿਰ ਉਸ ਤੋਂ ਬਾਅਦ ਮੈਂ ਐਥਲੈਟਿਕਸ ਕੀ ਕਰਦਾ ਰਿਹਾ, ਬਟ ਇਹ ਸਪੋਰਟਸਮੈਨਸ਼ਿਪ ਜਾਂ ਦੌੜਨੇ ਭੱਜਣੇ ਕਰਕੇ ਹੀ ਇੱਕ ਫਰਸਟ੍ਰੇਸ਼ਨ ਬਹੁਤ ਮਾਈਂਡ 'ਚ ਸੀ ਮੇਰੇ ਕਿ ਮੈਂ ਹੁਣ ਖੜਾ ਹੀ ਨਹੀਂ ਹੋ ਸਕਦਾ, ਮੈਂ ਹੁਣ ਚੱਲ ਨਹੀਂ ਸਕਦਾ, ਮੈਂ ਹੁਣ ਤੁਰ ਨਹੀਂ ਸਕਦਾ। ਤੇ ਉਸ ਲਈ ਮਰਨ ਨੂੰ ਵੀ ਜੀ ਕਰਦਾ ਸੀ। ਇੱਦਾਂ ਲੱਗਦਾ ਸੀ ਮੇਰੇ ਕੋਲ ਬਚਿਆ ਕੁਛ ਨਹੀਂ ਔਰ ਮੇਰੇ ਕੋਲੇ ਰਿਹਾ ਹੀ ਕੁਛ ਨਹੀਂ, ਮੈਂ ਕਿਉਂ ਜੀਵਾਂ? ਉਸ ਵੇਲੇ ਬ੍ਰਦਰ ਨੇ ਸਹਾਰਾ ਲਾ ਕੇ, ਮੋਟੀਵੇਟ ਕਰਕੇ ਮੈਨੂੰ ਸਕੂਲਾਂ 'ਚ ਲਿਆਂਦਾ, ਮੈਨੂੰ ਬਚਪਨ 'ਚ ਲਿਆਂਦਾ, ਮੈਨੂੰ ਉਸ ਕ੍ਰਾਈਟੀਰੀਏ 'ਚ ਲਿਆਂਦਾ ਜਿੱਥੋਂ ਮੈਂ ਨਿਕਲ ਕੇ ਗਿਆ ਸੀ, ਉਸ ਪ੍ਰੋਸੈਸ 'ਚ ਪਾਇਆ ਤੇ ਉਹ ਪ੍ਰੋਸੈਸ ਜਿਹੜਾ ਹੈਗਾ ਮੈਨੂੰ ਬਾਹਰ ਲੈ ਕੇ ਆਇਆ। ਅਲਟੀਮੇਟਲੀ ਮੈਂ ਹੁਣ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇਹ ਫੀਲ ਕਰਦਾ ਕਿ God Almighty, cosmos, whatsoever the name is, ਕੁਦਰਤ, ਬਾਬਾ ਨਾਨਕ ਉਹਨੂੰ ਕਹਿੰਦਾ ਹੈ, ਕੁਦਰਤ ਕਵਣ ਕਹਾ ਵਿਚਾਰ। ਇਹਦਾ ਬਹੁਤ ਵੱਡਾ ਪਸਾਰਾ ਹੈ, ਠੀਕ ਹੈ ਨੀ? ਇਹਦੇ ਵਿੱਚ ਜਿੰਨੀ ਵਾਰੀ ਤੁਸੀਂ ਆਉਂਗੇ, ਜਿੰਨਾ ਵੀ ਤੁਸੀਂ ਰਹੋਗੇ, ਤੁਸੀਂ ਇਹਨੂੰ ਜਾਣ ਨਹੀਂ ਸਕਦੇ। ਇਹ ਜਿਹੜਾ ਵੱਡੇ ਪਸਾਰੇ ਨੇ ਮੈਨੂੰ ਉਸ ਵੇਲੇ ਜੋ ਵੀ ਕਿਵੇਂ ਹੋਇਆ, ਬਟ ਉਸ ਪਸਾਰੇ ਨੇ ਇਹ ਸਿਖਾਇਆ, ਇੱਥੋਂ ਲੰਘਦੇ ਲੰਘਦੇ, ਦੂਸਰਿਆਂ ਲਈ ਜਿਉਂਦੇ ਜਿਉਂਦੇ, ਦੂਸਰਿਆਂ ਲਈ ਕੁਝ ਕਰਨ ਦੀ ਸੋਚਦੇ ਸੋਚਦੇ ਇਹ ਸਿਖਾਇਆ ਕਿ ਇਹ ਵਰਦਾਨ ਹੋਇਆ ਮੇਰੇ ਨਾਲ, ਸ਼ਾਇਦ ਇਹ ਮੈਨੂੰ ਬਹੁਤ ਵੱਡਾ ਅਸ਼ੀਰਵਾਦ ਮਿਲਿਆ ਸ਼ਾਇਦ, ਜਿਹਦਾ ਮੇਰਾ ਮਾਨਸਿਕ ਡਿਵੈਲਪਮੈਂਟ ਹੋਈ ਔਰ ਮਾਨਸਿਕ ਤੌਰ ਤੇ ਜਿਹੜੇ ਇਮੋਸ਼ਨਸ, ਜਿੱਥੇ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਜਿਹੜੇ ਜਾਗੇ ਨੇ, ਕਰੁਣਾ, ਦਇਆ, ਵੈਰਾਗ, ਇਹ ਜਿਹੜੇ ਪ੍ਰੇਮ ਦੇ ਇਮੋਸ਼ਨਸ ਨੇ, ਇਹਨਾਂ ਨੂੰ ਜੀਣ ਦਾ ਜਿਹੜਾ ਰੋ ਹੈ, ਭਾਉ ਹੈ, ਉਹਨਾਂ ਨੂੰ ਭੁਗਤਣ ਦਾ ਭਾਉ ਹੈ ਜਿਹੜਾ, ਉਹ ਜਾਗਿਆ ਜਦੋਂ ਤੇ ਉਹਨੂੰ ਐਕਸ਼ਨ ਦੇ ਵਿੱਚ, ਕਿਰਿਆ ਕਰਮ ਚ ਲਿਆਂਦਾ, ਤੇ that I got a lot from that thing, and I am of the opinion now ਕਿ ਸ਼ਾਇਦ ਮੇਰਾ ਐਕਸੀਡੈਂਟ ਨਾ ਹੁੰਦਾ ਤੇ ਮੈਂ ਇਦਾਂ ਦਾ ਰਾਮਦਿਆਲ ਨਾ ਹੋ ਸਕਦਾ। ਸੋ ਮੈਨੂੰ ਐਵੇਂ ਵੀ ਲੱਗਦਾ ਹੈ ਕਿ ਇਹ ਕਾਇਨਾਤ ਨੇ ਮੈਨੂੰ ਥੋੜਾ ਜਿਹਾ ਝਿੜਕ ਕੇ ਆਪਣੇ ਨਾਲ ਲਾਇਆ, ਆਪਣੇ ਨਾਲ ਜੋੜਿਆ। ਮੈਂ ਨਾਨਕ ਨੂੰ, ਕਬੀਰ ਨੂੰ, ਬੁੱਧ ਨੂੰ ਔਰ ਜਦੋਂ ਪੜ੍ਹਦਾ ਇਹਨਾਂ ਨੂੰ, ਮੁਹੰਮਦ ਸਾਹਿਬ ਨੂੰ ਜਦੋਂ ਜਾਣਨ ਦੀ ਕੋਸ਼ਿਸ਼ ਕਰਦਾ ਤੇ I am just learning ਕਿ ਇਹ ਲੋਕ ਕਾਇਨਾਤ ਬਾਰੇ ਹੀ, ਕਾਇਨਾਤ ਦੀ ਔਰ ਜੋ ਕਿਰਿਆ ਹੈ, ਜੋ ਕਾਇਨਾਤ ਦਾ ਇੱਕ ਪ੍ਰੋਸੈਸ ਹੈ, ਉਹਨੂੰ ਹੀ ਜਾਣਦੇ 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 ਇਹਨਾਂ ਨੇ ਜਾਣ ਜਾਣ ਕੇ ਲਿਖਿਆ, ਉਹਨੂੰ ਹੀ ਲੱਭਦੇ ਲੱਭਦੇ ਇਹਨਾਂ ਨੇ ਪ੍ਰੋਸੈਸ ਦੇ ਵਿੱਚ, ਜਿਵੇਂ ਤੁਸੀਂ ਪੜ੍ਹਦੇ ਹੋਣੇ ਹੋ, ਲਿਖਦੇ ਸੁਣਦੇ ਵੀ ਹੋਣੇ ਹੋ ਕਿ ਮਾਟੀ ਕੋ ਪੂਤਲੋ ਕੈਸੇ ਨਾਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌੜਿਓ ਫਿਰਤ ਹੈ, ਮਾਇਆ ਗਈ ਜਬ ਰੋਵਣ ਲਗਤ ਹੈ। So it is living, it's living like this, and the further process, how we have to live with the contentment, with the sabr, with the daya, with the ਪ੍ਰੇਮ ਭਾਵਨਾ, ਜਿਹਨੂੰ ਕਹਿ ਲਓ ਇੱਕ ਸੈਕਰੀਫਾਈਸ। ਆਪਾਂ ਥੋੜਾ ਔਖਾ ਅੱਖਰ ਲੱਗਦਾ ਹੈ ਆਪਾਂ ਨੂੰ ਜਦੋਂ ਆਪਾਂ ਜਾਣਦੇ ਹੋ ਵੀ ਯਾਰ ਇੱਥੇ ਹੈ ਹੀ ਕੁਛ ਨਹੀਂ ਮੇਰਾ, ਔਰ ਰਿਐਲਿਟੀ ਇਹ ਹੈ ਕਿ ਬਾਡੀ ਵੀ ਆਪਣੀ ਨਹੀਂ ਹੈ। ਸੋ ਉਸ ਮੈਸੇਜ ਦੇ ਵਿੱਚ ਮੈਂ ਇੰਨੀ ਗੱਲ ਜੋ ਮੇਰੇ ਭੁਗਤ ਗਿਆਨ ਚ ਆਈ ਆ, ਉਹਨਾਂ ਨੂੰ ਪੜ੍ਹ ਕੇ ਸਾਡੇ ਬਜ਼ੁਰਗਾਂ ਨੂੰ, ਸਾਡੇ ਜਿਹੜੇ leader of the society lead ਕੀਤਾ ਜਿਨ੍ਹਾਂ ਨੇ, ਅੱਜ ਵੀ ਉਹਨਾਂ ਨੂੰ ਪੜ੍ਹਦੇ ਆ, ਗਾਉਂਦੇ ਆ, ਬਟ ਉਹ ਜਿਹੜਾ ਭੁਗਤ ਗਿਆਨ ਚ ਲਿਆ ਕੇ ਕਿਰਿਆ ਦੇ ਵਿੱਚ ਲਿਆਉਣਾ, ਕਰਮ ਦੇ ਵਿੱਚ ਲਿਆਉਣਾ, ਉਹ ਮਸਲਾ ਜਿਹੜਾ ਹੈਗਾ ਤੁਹਾਨੂੰ ਈਜ਼ੀ ਕਰਦਾ, and it did me a lot. ਮੈਨੂੰ ਵੀ ਉਸ ਕਰਮ ਨੇ, ਉਸ ਇਮੋਸ਼ਨਸ ਦੀ ਐਗਜ਼ੀਕਿਊਸ਼ਨ ਨੇ ਬਹੁਤ ਈਜ਼ੀ ਕੀਤਾ।
ਤੇ ਸਰ, ਗੱਲ ਕਰੀ ਜਾਵੇ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਤੇ ਨਾ ਕਿਤੇ ਬੱਚੇ ਅੱਜ ਵੀ ਐਜੂਕੇਸ਼ਨ ਨੂੰ ਲੈ ਕੇ ਅਵੇਅਰ ਨਹੀਂ ਹੈ।
ਹਾਂ, ਇਹ ਬਹੁਤ ਵੱਡਾ ਵਿਸ਼ਾ ਹੈ। ਇਸ ਧਰਤੀ ਤੇ ਜਿਊਣ ਲਈ ਜਿਹੜਾ ਪ੍ਰੋਸੈਸ ਹੈ, ਜਿਹੜੀ ਪਾਈਪਲਾਈਨ ਹੈ, ਜਿਹੜਾ ਇੱਕ ਸਿਸਟਮ ਹੈ, ਉਹ ਇਹੀ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਸਿੱਖਣਾ, ਔਰ ਸਿੱਖਣਾ ਬਹੁਤ ਜ਼ਰੂਰੀ ਹੈ, how to live in the given scenario. Given scenario ਕੀ ਹੈ? ਇੱਥੇ ਪਾਪ ਵੀ ਹੈ, ਇੱਥੇ ਝੂਠ ਵੀ ਆ, ਇੱਥੇ ਦਵੈਸ਼ ਵੀ ਆ, ਇੱਥੇ ਬੜਾ ਕੁਛ ਆ। ਸੋ ਇੱਥੇ ਲਾਲਚ ਵੀ ਆ। ਇਹ ਸਾਰਾ ਸਾਡਾ ਜਿਹੜਾ ਕਹਿੰਦੇ ਪਾਇਰੇਟਡ ਸੌਫਟਵੇਅਰ ਨੇ which we have, human being have generated. So ਉਹਨਾਂ ਪਾਇਰੇਟਡ ਸੌਫਟਵੇਅਰ ਨੂੰ ਜਦੋਂ ਤੁਸੀਂ ਮਾਈਂਡ ਦੇ ਵਿੱਚ ਰਨ ਕਰੋਗੇ, you will suffer a lot. And ਜਦੋਂ ਤੁਸੀਂ original software ਜਿਹੜੇ ਕਾਇਨਾਤ ਦੇ, ਕੁਦਰਤ ਦੇ, ਉਸ ਕਾਸਮੋਸ ਦੇ ਵਿੱਚ ਜਿਹੜੇ ਤੁਹਾਡੇ ਵਿੱਚ ਕੀ ਹਰ ਇੱਕ ਲਿਵਿੰਗ ਚ ਹੈਗੇ ਆ, ਹਰ ਇੱਕ ਲਿਵਿੰਗ ਹੁੱਡ ਚ, ਤੁਸੀਂ ਜਾਨਵਰਾਂ ਨੂੰ ਵੀ ਪਿਆਰ ਕਰ ਲਓ, ਉਹ ਤੁਹਾਨੂੰ ਤੁਹਾਡੇ ਕੋਲੇ ਸਮਝਦੇ ਨੇ ਤੁਹਾਡੇ ਪਿਆਰ ਨੂੰ। ਤੁਸੀਂ ਉਹਨਾਂ ਨੂੰ ਨਫ਼ਰਤ ਕਰੋ, ਉਹ ਵੀ ਸਭ ਸਮਝਦੇ ਨੇ। ਬਟ ਬੇਸਿਕਲੀ ਤੁਹਾਨੂੰ ਈਜ਼ੀ ਕੀ ਕਰਦਾ ਹੈ? ਤੁਹਾਨੂੰ original software ਜਿਹੜੇ ਆ, ਦਇਆ, ਪ੍ਰੇਮ, ਕਰੁਣਾ, ਵੈਰਾਗਿਆ, ਇਹ ਆਲਰੇਡੀ ਪੈਕਡ ਨੇ ਮਾਈਂਡ ਦੇ ਵਿੱਚ, ਮਾਈਂਡ ਸੈਟ ਜਨਰੇਟਡ ਨੇ ਆਲਰੇਡੀ, ਕਾਇਨਾਤ ਦੇ ਕੇ ਭੇਜ ਰਹੀ ਹੈ ਸਾਨੂੰ। ਸੋ ਉਹਨਾਂ ਨੂੰ ਜਦੋਂ ਤੁਸੀਂ ਐਗਜ਼ੀਕਿਊਟ ਕਰਦੇ ਹੋ, ਜਦੋਂ ਤੁਸੀਂ ਉਹਨਾਂ ਦੀ ਐਗਜ਼ੀਕਿਊਸ਼ਨ ਲਈ ਅੱਗੇ ਜਾਂਦੇ ਹੋ, ਤੇ ਤੁਸੀਂ ਬਹੁਤ ਹੀ ਆਨੰਦਮਈ, ਜਿਹਨੂੰ ਸਕੂਨ ਕਹਿੰਦੇ ਆ, ਉਹ ਜ਼ਿੰਦਗੀ 'ਚ ਦਾਖਲ ਹੋ ਜਾਂਦੇ ਹੋ। ਤੇ ਜਦੋਂ ਪਾਇਰੇਟਡ ਸੌਫਟਵੇਅਰ ਰਨ ਕਰਦੇ ਹੋ, ਤੁਹਾਡਾ ਬੀਪੀ ਹਾਈ ਹੋ ਜਾਂਦਾ, ਤੁਹਾਨੂੰ ਸ਼ੂਗਰ ਹੋ ਜਾਂਦੀ, ਤੁਹਾਨੂੰ ਟੈਨਸ਼ਨ ਹੋ ਜਾਂਦੀ। ਟੈਨਸ਼ਨ ਦੇ ਬਹੁਤ ਸਾਰੇ ਅੱਗੇ ਪ੍ਰੋਸੈਸ ਹੈ ਕਿੱਦਾਂ ਉਹ ਪਰਫਾਰਮ ਕਰਦੀ ਹੈ। ਬਟ ਮੈਂ ਇਹੀ ਇੱਕ ਰਾਸਤਾ ਦੱਸਣਾ ਚਾਹਾਂਗਾ ਕਿ ਸਟੱਡੀ ਕਰੋ ਪਹਿਲਾਂ ਤਾਂ। ਸਟੱਡੀ ਤਾਂ ਹੀ ਹੋ ਸਕਦਾ ਜਦੋਂ ਤੁਸੀਂ ਮੇਨ ਪ੍ਰੋਸੈਸ, ਜਿਹੜਾ ਭਲੇ ਦਾ ਪ੍ਰੋਸੈਸ ਹੈ, ਉਹ ਗੁਰੂਆਂ ਤੋਂ ਹੀ ਆਇਆ, ਉਹ ਚੰਗੇ ਵਿਅਕਤੀਆਂ ਤੋਂ ਹੀ ਆਇਆ, ਉਹ ਗਿਆਨੀਆਂ ਤੋਂ ਹੀ ਆਇਆ। ਗਿਆਨ ਕੋਈ ਬਹੁਤ ਵੱਡਾ ਅੱਖਰ, ਬਹੁਤ ਵੱਡੀ ਚੀਜ਼ ਬਣਾ ਦਿੱਤਾ ਗਿਆ, ਪਰ ਇੱਦਾਂ ਨਹੀਂ, ਇਹ ਪ੍ਰੈਕਟੀਕਲ ਆ। ਜਿੱਦਾਂ ਤੁਸੀਂ ਪੜ੍ਹਦੇ ਹੋ, ਤੁਹਾਨੂੰ ਦੂਸਰਿਆਂ ਨੂੰ ਮਿਲਣਾ ਆਉਂਦਾ ਹੈ, ਤੁਹਾਨੂੰ ਦੂਸਰੀ ਲੈਂਗੁਏਜ ਆਉਂਦੀ ਹੈ। ਤੁਸੀਂ 10 ਲੈਂਗੁਏਜਾਂ ਸਿੱਖ ਲਓਗੇ, ਤੁਹਾਨੂੰ ਬਹੁਤ ਲੋਕਾਂ ਨੂੰ ਜਾਣਨ ਦਾ ਇੱਕ ਵਿਸ਼ਾ, ਇੱਕ ਮੌਕਾ ਮਿਲਦਾ ਹੈ ਔਰ ਤੁਸੀਂ ਜਾਣ ਵੀ ਸਕਦੇ ਹੋ ਕਿਸੇ ਹੱਦ ਤੱਕ। ਮੈਂ ਕੱਲ੍ਹ ਇੱਕ ਗੱਲ ਸੁਣ ਰਿਹਾ ਸੀਗਾ ਸਕਾਲਰ ਦੀ ਕਿ ਇੱਕ ਸਕਾਲਰ ਦੋ ਗੱਲਾਂ ਕਰ ਰਹੇ ਤੇ ਉਹਨੇ ਇਹ ਗੱਲ ਆਖੀ ਇੱਕ ਨੇ ਕਿ ਕੀ ਕਰ ਰਿਹਾ ਅੱਜ ਕੱਲ੍ਹ, ਤੂੰ ਵਿਹਲਾ ਹੈ? ਉਹ ਕਹਿੰਦਾ, ਮੈਂ ਕਿਤਾਬਾਂ ਪੜ੍ਹ ਰਿਹਾ, ਅੱਜ ਕੱਲ੍ਹ ਮੇਰੇ ਘਰ ਲਾਇਬ੍ਰੇਰੀ ਦੇ ਵਿੱਚ ਬਹੁਤ ਸਾਰੀਆਂ ਨਵੀਆਂ ਕਿਤਾਬਾਂ ਲਿਆਂਦੀਆਂ, ਮੈਂ ਪੜ੍ਹ ਰਿਹਾ।
ਉਹਨੇ ਅੱਗਿਓਂ ਉਹਨੂੰ ਸੁਜੈਸਟ ਕੀਤਾ, ਨਹੀਂ, ਕਿਤਾਬਾਂ ਨਹੀਂ, ਤੂੰ ਬੰਦੇ ਹੀ ਪੜ੍ਹਿਆ ਕਰ, ਛੱਡ ਕਿਤਾਬਾਂ ਨੂੰ। ਸੋ ਇਹ ਜਿਹੜਾ ਮਸਲਾ ਹੈ, ਇਹ ਜਿਹੜਾ ਕਰਮ ਹੈ, ਇਹ ਜਿਹੜੀਆਂ ਧੁਨਾਂ ਨੇ, ਇਹ ਜਿਹੜੀਆਂ ਆਵਾਜ਼ਾਂ ਨੇ, ਜਦੋਂ ਤੁਸੀਂ ਇਹਨਾਂ ਨੂੰ ਜਿਉਂਦੇ ਹੋ, ਪਰ ਉਹ ਜਿਉ ਤਾਂ ਹੀ ਹੋਣਾ, ਉਹ ਲਿਵਿੰਗ ਹੁੱਡ 'ਚ ਪਰਫਾਰਮ ਤਾਂ ਹੀ ਹੋਣਾ ਜਦੋਂ ਤੁਸੀਂ ਆਪ ਕੁਝ ਲੈਂਗੁਏਜ ਉਹਨਾਂ ਦੀ ਜਾਣਦੇ ਹੋਏ, ਉਹਨਾਂ ਦੇ ਐਕਸ਼ਨਸ ਨੂੰ ਸਮਝਦੇ ਹੋਏ ਜਾਂ ਉਹਨਾਂ ਦੇ ਬੰਦੇ ਪੜ੍ਹਨਾ ਕੀ ਹੈ, ਇਹੀ ਹੈ ਕਿ ਜਦੋਂ ਤੁਹਾਨੂੰ ਬਹੁਤ ਸਾਰੀਆਂ ਲੈਂਗੁਏਜ ਆਉਂਦੀਆਂ ਨੇ, ਬਹੁਤ ਸਾਰੇ ਸੁਸਾਇਟੀਆਂ ਨੂੰ ਤੁਸੀਂ ਜਾ ਕੇ ਇੰਟਰੈਕਟ ਕਰਦੇ ਹੋ, ਤੇ ਉੱਥੇ ਦੇ ਕਲਚਰ, ਉੱਥੇ ਦੇ ਸਿਸਟਮ, ਉੱਥੇ ਦੀਆਂ ਭਾਵਨਾਵਾਂ, ਉੱਥੇ ਦਾ ਜਿਹੜਾ ਉਹਨਾਂ ਦਾ ਦਵੈਸ਼ ਹੈ, ਉਹਨਾਂ ਦਾ ਪ੍ਰੇਮ ਹੈ, ਉਹਨਾਂ ਦਾ ਜਿਹੜਾ ਹੈਗਾ ਨਫ਼ਰਤ ਹੈ, ਉਹਨੂੰ ਤੁਸੀਂ ਸਮਝ ਸਕਦੇ ਹੋ ਤੇ ਉਹਦੇ ਵਿੱਚੋਂ ਆਪਣੀ ਜ਼ਿੰਦਗੀ ਕੱਢ ਲੈਂਦੇ ਹੋ। ਔਰ ਇਹਦਾ ਬੇਸਿਕ ਸਿਰਫ ਐਜੂਕੇਸ਼ਨ ਹੈ। ਜਿੰਨੀ education of different different field ਤੁਹਾਡੇ ਕੋਲੇ ਹੋਏਗੀ, ਓਨਾ ਤੁਸੀਂ ਦੁਨੀਆ ਨੂੰ ਸਮਝਣ ਦੇ ਕਾਬਲ ਹੋ ਜਾਓਗੇ। ਔਰ ਜਿੰਨਾ ਤੁਸੀਂ ਦੁਨੀਆ ਨੂੰ ਸਮਝਣ ਦੇ ਕਾਬਲ ਹੋ ਜਾਓਗੇ, ਓਨਾ ਹੀ ਤੁਸੀਂ ਸਹੀ ਔਰ ਸੱਚ ਦੇ ਵਿੱਚ ਫਰਕ ਕਰਨਾ ਸਿੱਖ ਲਓਗੇ। ਕਿਉਂ? ਇਹ ਦੁਨੀਆ ਦੇ ਵਿੱਚ ਅਗਰ ਲੜਾਈ ਹੈ, ਜੇ ਐਕਚੁਅਲੀ ਲੜਾਈ ਹੈ ਜਾਂ ਜੋ ਹੋ ਰਿਹਾ ਦੁਨੀਆ 'ਚ, ਉਹ ਸੱਚ ਤੇ ਸਹੀ ਦੇ ਵਿੱਚ ਜਿਹੜਾ ਫਰਕ ਹੈ, ਉਹ ਸਮਝ ਆਉਣ ਦਾ ਇੱਕ ਵਿਸ਼ਾ ਹੈ। ਜਦੋਂ ਤੁਸੀਂ ਕਹਿੰਦੇ ਹੋ ਇਹ ਤਾਂ ਸੱਚ ਹੈ, ਇਹ ਤਾਂ ਸੱਚ, ਸੱਚ ਦੀਆਂ ਬਹੁਤ ਸਾਰੀਆਂ ਲੜਾਈਆਂ ਨੇ ਇੱਥੇ। ਸੱਚ ਸ਼ਾਇਦ ਲੜਾ ਵੀ ਦਿੰਦਾ ਹੋਵੇ, ਪਰ ਸਹੀ ਨਹੀਂ ਕਦੇ ਵੀ ਲੜਾਉਂਦਾ। ਕ੍ਰਿਸ਼ਨ, ਬੁੱਧ, ਨਾਨਕ ਹੁਣੀ ਸਹੀ ਤੇ ਗਏ ਨੇ, ਇਹ ਸੱਚ ਤੇ ਅੱਗੇ ਕਿ ਸਹੀ ਕੀ ਹੋ ਸਕਦਾ। ਮੈਂ ਇੱਕ ਭਗਤ ਪੂਰਨ ਸਿੰਘ ਦੀ ਗੱਲ ਤੁਹਾਨੂੰ ਸੁਣਾਉਣਾ ਚਾਹੁੰਦਾ ਕਿ ਉਹਨਾਂ ਨੇ ਕਿਸੇ ਨੇ ਸ਼ਿਕਾਇਤ ਕੀਤੀ ਕਿ ਬੰਦਾ ਤੁਹਾਡੀ ਚੋਰੀ ਕਰਦਾ, ਤੁਹਾਡਾ ਡੱਬਾ ਜਿਹੜਾ ਇਕੱਠਾ ਕਰਦਾ ਉਹ ਘਰ ਲੈ ਜਾਂਦਾ। ਤੇ ਉਹਨੇ ਉਹਨੂੰ ਬੁਲਾਇਆ, ਉਹਨੇ ਬੁਲਾ ਕੇ ਪੁੱਛਿਆ ਵੀ ਕੀ ਹੈ ਮਸਲਾ। ਉਹਨੇ ਦੱਸਿਆ ਵੀ ਹਾਂ, ਮੈਂ ਇਦਾਂ ਦਾ, ਮੈਨੂੰ ਲੋੜ ਆ ਆਇਆ, ਮੇਰੀ ਮਾਂ ਬਿਮਾਰ ਹੈ, ਮੇਰੇ ਵਿਆਹ ਹੈ। ਤੇ ਉਹਨੇ ਕਿਹਾ ਵੀ ਲੈ, ਤੇਰੀ ਤਨਖਾਹ ਹੀ ਵਧਾ ਦਿੰਦੇ ਆ। ਸੋ ਇਹ ਸਹੀ ਹੈ, ਬਟ ਅਦਰਵਾਈਜ਼ ਅਦਰ ਕੋਰਮ ਦੇ ਵਿੱਚ ਸੱਚ ਪ੍ਰਵੇਲ ਕਰਦਾ ਹੈ ਕਿ ਸਾਰੇ ਲੋਕ ਰੌਲਾ ਵੀ ਪਾ ਸਕਦੇ ਸੀ ਸਾਡੀ ਤਨਖਾਹ ਕਿਉਂ ਨਹੀਂ ਵਧਾਈ, ਸਾਨੂੰ ਵੀ। But anyhow, this is the thing, you get the capability, you get the strength ਕਿ ਸਹੀ ਕੀ ਹੈ, ਮੈਂ ਸਹੀ ਕੀ ਡਿਸੀਜਨ ਲੈਣਾ ਹੈ। ਉਹ ਸੱਚ ਤੇ ਸਹੀ ਚ ਪਹਿਲਾਂ ਤੁਹਾਨੂੰ ਬਹੁਤ ਫਰਕ ਨਹੀਂ ਲੱਗੇਗਾ, ਫਿਰ ਫਰਕ ਲੱਗੇਗਾ ਤਾਂ ਥਿਨ ਲਾਈਨ ਲੱਗੇਗੀ। ਪਰ ਜਦੋਂ ਤੁਸੀਂ ਇਹਦੇ ਤੇ ਮਾਹਰ ਹੋ ਜਾਓਗੇ, ਇਹ ਹੋਵੋਗੇ ਤੁਸੀਂ ਐਜੂਕੇਸ਼ਨ ਕਰਕੇ ਹੀ। ਔਰ education is the only way to have good life, to have strengthen you. You are getting the status through this education. ਲੋਕ ਜਿਹੜੇ ਰਿਸਰਚ ਕਰਦੇ ਨੇ, ਉਹਨਾਂ ਦੀ ਬੜੀ ਲੋਕ ਇੱਜ਼ਤ ਕਰਦੇ ਨੇ। ਤੁਸੀਂ ਵੀ ਆਪਣੇ ਨਾਂ ਦੇ ਮੂਹਰੇ ਡਾਕਟਰ ਲਿਖੋ ਰਿਸਰਚ ਕਰਕੇ ਜਾਂ ਕੁਝ ਵੀ, ਉਹ ਜਿਹੜਾ ਸਟੇਟਸ ਹੈ, ਉਹ ਜਿਹੜਾ ਡਿਗਰੀ ਹੈ, if you will feel, you will write here on the name plate and the people will meet you differently, people will hear you differently, people will recognize you in a different. So ਪਹਿਲਾ ਸਟੈਪ ਐਜੂਕੇਸ਼ਨ ਹੀ ਹੈ ਔਰ ਐਜੂਕੇਸ਼ਨ ਹੀ ਤੁਹਾਨੂੰ ਕਾਬਲੀਅਤ ਵੱਲ ਪ੍ਰੇਰਿਤ ਕਰੇਗੀ। ਔਰ ਜਦੋਂ ਤੁਸੀਂ ਐਗਜ਼ੀਕਿਊਟ ਕਰਨ ਲੱਗੇ ਉਸ ਕਾਬਲੀਅਤ ਨੂੰ, ਉਸ ਰਿਸਰਚ ਨੂੰ, ਉਸ ਗੱਲ ਨੂੰ ਜਿਹੜੀ ਤੁਸੀਂ ਲਿਖੀ ਆ, ਜਿਹੜੀ ਤੁਸੀਂ ਲੱਭੀ ਆ, ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਮੈਂ ਜ਼ਿਆਦਾ ਕੁਝ ਨਹੀਂ ਜਾਣ ਸਕਦਾ। ਕਾਸਮੋਸ ਬਹੁਤ ਵੱਡਾ ਹੈ, ਕਾਇਨਾਤ ਬਹੁਤ ਵੱਡੀ ਹੈ, ਇਹ ਸਿਸਟਮ ਬਹੁਤ ਵੱਡਾ ਹੈ ਤੇ ਤੁਸੀਂ ਉਹ ਜਦੋਂ ਤੁਸੀਂ ਐਗਜ਼ੀਕਿਊਟ ਕਰੋਗੇ ਤੇ ਸੱਚ ਬਹੁਤ ਪਿੱਛੇ ਰਹਿ ਜਾਏਗਾ। ਇਹ ਸੱਚ ਤੇ ਸਹੀ ਦੀ ਲੜਾਈ ਦੇ ਵਿੱਚ ਤੁਹਾਨੂੰ ਐਜੂਕੇਸ਼ਨ ਹੀ ਲੀਡ ਕਰ ਸਕਦੀ ਹੈ at the initial stage, at the main and mainstream of life, mainstream of this world. Mainstream ਤੋਂ ਤੁਸੀਂ ਅੱਗੇ ਆਪਣੀਆਂ ਸਟਰੀਮਾਂ ਬਣਾਉਂਦੇ ਹੋ। ਤੁਸੀਂ ਆਨੰਦ ਵੱਲਾਂ ਚਲੇ ਜਾਓ, ਤੁਸੀਂ ਕਮਾਈ ਵੱਲਾਂ ਚਲੇ ਜਾਓ, but education is must for every human being, every kid. ਕਦੋਂ ਤੱਕ? ਜਦੋਂ ਤੱਕ ਉਹ ਆਪਣੀ ਕਿਤਾਬ ਨਹੀਂ ਲਿਖਦਾ, ਆਪਣੀ ਰਿਸਰਚ ਲੈਵਲ ਤੇ ਨਹੀਂ ਪਹੁੰਚਦਾ, ਜਦੋਂ ਤੱਕ ਉਹਨੂੰ ਇਹ ਹੋਸ਼ ਨਹੀਂ ਆਏਗੀ ਕਿ ਮੈਂ ਜੋ ਲਿਖਿਆ ਉਹ ਕਿੰਨਾ ਕੰਪੀਟੈਂਟ ਹੈ, ਕਿੰਨਾ ਕੁ ਕੰਪਲੀਟ ਹੈ, ਕਿੰਨਾ ਕੁ ਵਰਥੇਬਲ ਹੈ, ਕਿੰਨਾ ਕੁ ਯੋਗ ਹੈਗਾ ਉਹ। ਸੋ ਉਸ ਲੈਵਲ ਤੱਕ ਐਜੂਕੇਸ਼ਨ ਨੂੰ ਅਟੇਨ ਕਰੋ। ਜਦੋਂ ਤੱਕ ਇਹ ਲੈਵਲ ਨਹੀਂ ਤੁਹਾਡਾ ਆ ਜਾਂਦਾ ਕਿ ਤੁਹਾਨੂੰ ਪਤਾ ਲੱਗੇ ਕਿ ਜੋ ਮੈਂ ਕੀਤਾ, ਜੋ ਮੈਂ ਪੜ੍ਹਿਆ, ਜੋ ਮੈਂ ਲਿਖਿਆ, ਜੋ ਮੈਂ ਸਿਰਜਿਆ, ਉਹ ਕਿੰਨਾ ਕਾਬਲ ਹੈ। ਸੋ ਉਸ ਲੈਵਲ ਤੱਕ ਦੀ ਐਜੂਕੇਸ਼ਨ ਐਵਰੀ ਹਿਊਮਨ ਬੀਇੰਗ ਨੂੰ ਚਾਹੀਦੀ ਆ। Then we can have a better better society. ਜਦੋਂ ਸਾਨੂੰ ਇਹ ਸਮਝ ਆ ਜਾਏਗਾ ਕਿ ਦੂਸਰੇ ਦੇ ਵਿਚਾਰਾਂ ਨੂੰ ਬਹੁਤ ਵੈਲਿਊ ਦੇਣੀ ਹੈ, ਦੂਸਰੇ ਨੂੰ ਬਹੁਤ ਪ੍ਰੈਫਰੈਂਸ ਦੇਣੀ ਹੈ, ਕਿਉਂ? ਦੂਸਰਾ ਹੀ ਰੱਬ ਦਾ ਰੂਪ ਆ। ਮੇਰੇ ਸਾਹਮਣੇ ਵਾਲਾ ਦੂਸਰਾ ਦੂਸਰਾ ਨਹੀਂ ਬਚੇਗਾ, ਫਿਰ ਉਹ ਐਮਪੈਥੀ ਚ ਆ ਕੇ ਇੱਕਮਿਕਤਾ ਆ ਜਾਏਗੀ। But basic is only the education. I could get it, I could do it, I could serve it in that way only. Manish ਜੀ, ਮੈਂ ਇਹ ਮੈਸੇਜ ਨਹੀਂ ਹੈ, ਮੇਰਾ ਇੱਕ ਕਰਮ ਹੈ ਕਿ ਮੈਨੂੰ ਐਜੂਕੇਸ਼ਨ ਨੇ ਹੀ ਉਸ ਜਲਾਲਤ ਭਰੀ, ਉਸ ਸੰਘਰਸ਼ ਭਰੀ, ਉਸ ਇੱਕ ਕਹਿ ਲਓ ਕਿ ਥੱਲੇ ਦੀ ਲੇਅਰ ਚੋਂ ਕੱਢ ਕੇ ਉੱਪਰ ਲਿਆਂਦਾ ਔਰ ਮੈਂ ਐਜੂਕੇਸ਼ਨ ਕਰਕੇ ਹੀ ਯੂਐਨ ਤੱਕ ਜਾ ਸਕਿਆ। ਮੈਂ ਐਜੂਕੇਸ਼ਨ ਕਰਕੇ ਹੀ ਅੱਜ ਇੱਥੇ ਬੈਠਾ ਤੁਹਾਡੇ ਨਾਲ ਗੱਲ ਕਰ ਰਿਹਾ ਔਰ ਮੈਂ ਐਜੂਕੇਸ਼ਨ ਕਰਕੇ ਹੀ ਇਹ ਐਗਜ਼ੀਕਿਊਟ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਮੇਰੇ ਵਰਗੇ ਰਾਮਦਿਆਲ, ਮੇਰੇ ਵਰਗੇ ਹੋਰ ਲੋਕ ਉੱਪਰ ਪਹੁੰਚਣ, ਜਾਣਨ ਆਪਣੇ ਆਪ ਨੂੰ। Thank you very much.
Thank you so much.